आज हम सीखेंगे, जैसे सा और पा का हमने पहले पार्ट में सीख लिया और सा और पा को कैसे ढूंढे। आज हम सीखेंगे रे गा मा को कैसे ढूंढे, क्योंकि यहाँ हर स्वर रे भी बन सकता है, हर स्वर गा भी बन सकता है, हर स्वर मा भी बन सकता है, लेकिन उसके नियम क्या है। पिछले लेसन पाठ पहले में मैंने आपको बताया था कि सा और पा, पहले नंबर वाला स्वर सा होता है और आठवें नंबर वाला स्वर पा होता है। जैसे फॉर एग्जांपल सा आठवें नंबर वाला पा होगा, एक दो तीन चार पाँच छः सात आठ, सा और ये पा, ठीक है ना। और यहाँ कहीं से भी सुर लगा लो, ये इसको सा मान लो, एक दो तीन चार पाँच छः सात आठ, सा, इसी को जोड़ना, एक दो तीन चार पाँच छः सात आठ, सा और ये पा, ठीक है ना। ऐसे हमने पहले पार्ट में किया था कि सा और पा को कैसे ढूंढे। अब हमने जो साथ वाले स्वर है रे गा मा, पहले हम इसको एक ऐसे भी हम सोच सकते हैं, जैसे सा सा के स्टूडेंट है, हम मान लेते हैं समझने के लिए, सा के स्टूडेंट है, छः स्टूडेंट है सा के, रे गा और मा। दो स्टूडेंट रे है, एक का नाम शुद्ध है, शुद्ध रे, दूसरे स्टूडेंट का नाम है कोमल रे। फिर तीसरे स्टूडेंट का नाम है शुद्ध गा, चौथे स्टूडेंट का नाम है कोमल गा। फिर पांचवें स्टूडेंट का नाम है शुद्ध मा और छठे स्टूडेंट का नाम है तीव्र मा। फिर से ध्यान से सुनिए, यहाँ पर हम मानकर चलते हैं कि सा एक टीचर है और उसके छः विद्यार्थी है। दो विद्यार्थियों के नाम है रे शुद्ध और रे कोमल। आगे दो विद्यार्थियों के नाम है रे गा शुद्ध और गा कोमल। फिर दो विद्यार्थियों के नाम है मा शुद्ध और मा तीव्र। सा अपनी क्लास में उसने दो लाइनें बना रखी है, ਇੱਕ ਖੱਬੀ ਤੇ ਇੱਕ ਸੱਜੀ। ਖੱਬੀ ਲਾਈਨ ਦੇ ਵਿੱਚ ਉਹ ਕੋਮਲ ਸੁਰਾਂ ਨੂੰ ਬਿਠਾਉਂਦਾ ਹੈ। ਖੱਬੀ ਲਾਈਨ ਦੇ ਵਿੱਚ ਉਹਨੇ ਕੋਮਲ ਸੁਰਾਂ ਨੂੰ ਬਿਠਾਇਆ ਆ ਤੇ ਨਾਲ ਹੀ ਉਸਨੇ ਇੱਕ ਸ਼ੁੱਧ ਸੁਰ ਵੀ ਖੱਬੀ ਲਾਈਨ ਦੇ ਵਿੱਚ ਬਿਠਾਇਆ ਹੈ।
ਧਿਆਨ ਦਿਓ, ਸਾ ਦੇ ਕੋਲ ਛੇ ਸਟੂਡੈਂਟ ਆ, ਦੋ ਰੇ, ਦੋ ਗਾ ਤੇ ਦੋ ਮਾ। ਤੇ ਦੋ ਰੇ ਦੇ ਨਾਮ ਕਿਹੜੇ ਆ? ਸ਼ੁੱਧ ਰੇ, ਕੋਮਲ ਰੇ। ਦੋ ਗਾ ਦੇ ਨਾਮ ਕਿਹੜੇ ਆ? ਸ਼ੁੱਧ ਗਾ, ਕੋਮਲ ਗਾ। ਤੇ ਦੋ ਮਾ ਦੇ ਨਾਮ ਕਿਹੜੇ ਆ? ਸ਼ੁੱਧ ਮਾ ਤੇ ਤੀਵਰ ਮਾ। ਤੇ ਸਾ ਨੇ ਆਪਣੀ ਕਲਾਸ ਦੇ ਵਿੱਚ ਲਾਈਨਾਂ ਬਣਾਈਆਂ, ਇੱਕ ਸੱਜੀ ਲਾਈਨ ਤੇ ਇੱਕ ਖੱਬੀ ਲਾਈਨ। ਖੱਬੀ ਲਾਈਨ ਦੇ ਵਿੱਚ ਉਸਨੇ ਦੋ ਕੋਮਲ ਸੁਰਾਂ ਨੂੰ ਬਿਠਾਇਆ, ਇੱਕ ਸ਼ੁੱਧ ਸੁਰ ਨੂੰ ਬਿਠਾਇਆ। ਕੋਮਲ ਸੁਰ ਉਹਨੇ ਖੱਬੀ ਲਾਈਨ 'ਚ ਕਿਹੜੇ ਬਿਠਾਏ? ਰੇ ਕੋਮਲ, ਗਾ ਕੋਮਲ ਤੇ ਸ਼ੁੱਧ ਸਵਰ ਕਿਹੜਾ ਬਿਠਾਤਾ? ਮਾ। ਹੁਣ ਖੱਬੇ ਪਾਸੇ ਤੁਹਾਨੂੰ ਰੇ ਕੋਮਲ ਮਿਲੂਗਾ, ਗਾ ਕੋਮਲ ਮਿਲੂਗਾ ਤੇ ਮਾ ਸ਼ੁੱਧ ਮਿਲੂਗਾ। ਸੱਜੇ ਪਾਸੇ ਉਹਨੇ ਦੋ ਸ਼ੁੱਧ ਸੁਰ ਬਿਠਾਤੇ, ਇੱਕ ਤੀਵਰ ਮਾ ਬਿਠਾਤਾ। ਭਾਵ ਰੇ ਸ਼ੁੱਧ ਤੁਹਾਨੂੰ ਸੱਜੇ ਪਾਸੇ ਮਿਲੂਗਾ, ਗਾ ਸ਼ੁੱਧ ਵੀ ਤੁਹਾਨੂੰ ਸੱਜੇ ਪਾਸੇ ਮਿਲੂਗਾ ਤੇ ਤੀਵਰ ਮਾ ਤੁਹਾਨੂੰ ਉਹ ਵੀ ਸੱਜੇ ਪਾਸੇ ਮਿਲੂਗਾ। ਆਓ ਹੁਣ ਇਸ ਨੂੰ ਸਮਝੀਏ। ਜਿਸ ਤਰ੍ਹਾਂ ਪਹਿਲਾਂ ਦੱਸਿਆ ਸੀ, ਸਾ ਪਹਿਲਾ ਸਵਰ, ਮੰਨ ਲਓ ਆਪਾਂ ਇਹਨੂੰ ਸਾ ਮੰਨਦੇ ਆ, ਸਾ ਪਹਿਲਾਂ ਸਾ ਨੂੰ ਪਾ ਲੱਭ ਲਈਏ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਆ ਹੋ ਗਿਆ ਸਾ ਤੇ ਆ ਹੋ ਗਿਆ ਪਾ, ਸਾ ਪਾ, ਸਾ ਪਾ ਸਾਨੂੰ ਲੱਭ ਗਏ। ਤੇ ਹੁਣ ਆਪਾਂ ਲੱਭਣੇ ਆ ਸਟੂਡੈਂਟ, ਸਾ ਦੇ ਸਟੂਡੈਂਟ ਜਿਹੜੇ ਛੇ ਆ। ਹੁਣ ਸਾ ਤੇ ਪਾ ਦੇ ਗੱਭੇ ਦੇਖੋ ਕਿੰਨੇ ਸੁਰ ਆ ਜਾਂਦੇ, ਇੱਕ ਦੋ ਤਿੰਨ ਚਾਰ ਪੰਜ ਛੇ। ਇਹ ਉਹੀ ਛੇ ਸਟੂਡੈਂਟ ਆ ਜਿਨ੍ਹਾਂ ਦਾ ਮੈਂ ਤੁਹਾਨੂੰ ਜ਼ਿਕਰ ਕੀਤਾ। ਪਹਿਲੇ ਦੋ ਰੇ ਆ ਸ਼ੁੱਧ ਰੇ ਆ, ਸੌਰੀ, ਪਹਿਲੇ ਦੋ ਜਿਹੜੇ ਆ ਰੇ ਆ, ਆ ਦੋ ਗਾ ਆ ਤੇ ਆ ਦੋ ਮਾ ਆ। ਹੁਣ ਖੱਬੇ ਪਾਸੇ ਆ ਦੇਖੋ, ਆ ਦੋ ਰੇ ਆ ਖੱਬੇ ਪਾਸੇ, ਆ ਖੱਬੇ ਪਾਸੇ ਆ, ਇਹ ਹੈਗਾ ਕੋਮਲ ਰੇ, ਸੱਜੇ ਪਾਸੇ ਸ਼ੁੱਧ ਰੇ, ਖੱਬੇ ਪਾਸੇ ਕੋਮਲ ਗਾ, ਸੱਜੇ ਪਾਸੇ ਸ਼ੁੱਧ ਗਾ, ਫਿਰ ਖੱਬੇ ਪਾਸੇ ਸ਼ੁੱਧ ਮਾ, ਸੱਜੇ ਪਾਸੇ ਤੀਵਰ ਮਾ। ਮੈਂ ਦੱਸਿਆ ਸੀ ਕਿ ਸਾ ਆਪਣੇ ਖੱਬੇ ਪਾਸੇ ਦੋ ਕੋਮਲ ਸੁਰ ਬਿਠਾਉਂਦਾ ਤੇ ਇੱਕ ਸ਼ੁੱਧ ਸੁਰ। ਆਹ ਦੇਖੋ, ਉਸਨੇ ਰੇ ਨੂੰ ਖੱਬੇ ਪਾਸੇ ਬਿਠਾਇਆ, ਗਾ ਕੋਮਲ ਨੂੰ ਵੀ ਖੱਬੇ ਪਾਸੇ ਬਿਠਾਇਆ ਤੇ ਸ਼ੁੱਧ ਮਾ ਨੂੰ ਉਹਨੇ ਵੀ ਖੱਬੇ ਪਾਸੇ ਬਿਠਾਇਆ।
ਆਹ ਖੱਬੇ ਪਾਸੇ ਬੈਠਾ ਆ ਰੇ ਕੋਮਲ, ਆਹ ਖੱਬੇ ਪਾਸੇ ਬੈਠਾ ਆ ਗਾ ਕੋਮਲ, ਆਹ ਖੱਬੇ ਪਾਸੇ ਬੈਠਾ ਆ ਸ਼ੁੱਧ ਮਾ। ਆਹ ਹੋ ਗਿਆ ਸਾਡਾ। ਤੇ ਸੱਜੇ ਪਾਸੇ ਉਸਨੇ ਰੇ ਸ਼ੁੱਧ ਨੂੰ ਬਿਠਾਇਆ ਆ, ਗਾ ਸ਼ੁੱਧ ਨੂੰ ਬਿਠਾਇਆ ਤੇ ਮਾ ਤੀਵਰ ਨੂੰ ਬਿਠਾਇਆ ਆ। ਭਾਵ ਜਿੱਦਾਂ ਅਸੀਂ ਬਹਿੰਦੇ ਆ, ਸਾਡਾ ਸੱਜਾ ਹੱਥ ਤੇ ਸਾਡਾ ਖੱਬਾ ਹੱਥ, ਇਹ ਉਹਨਾਂ ਦੀ ਸਿਟਿੰਗ ਆ। ਖੱਬੇ ਹੱਥ ਵੱਲ ਦੇਖੋ, ਆਹ ਹੁਣ ਸਾਡਾ ਬਣ ਗਿਆ। ਆਹ ਜੇ ਦੋ ਰੇ ਨੂੰ ਦੇਖੀਏ, ਆਹ ਖੱਬੇ ਵਾਲੀ ਸਾਈਡ ਆ, ਆਹ ਸੱਜੇ ਵਾਲੀ ਸਾਈਡ। ਖੱਬੇ ਪਾਸੇ ਕੋਮਲ, ਸੱਜੇ ਪਾਸੇ ਸ਼ੁੱਧ, ਖੱਬੇ ਪਾਸੇ ਕੋਮਲ, ਸੱਜੇ ਪਾਸੇ ਸ਼ੁੱਧ। ਖੱਬੇ ਪਾਸੇ ਫਿਰ ਜਿਹੜਾ ਮਾ ਆ ਨਾ, ਉਹ ਖੱਬੇ ਪਾਸੇ ਸ਼ੁੱਧ ਆ ਤੇ ਸੱਜੇ ਪਾਸੇ ਤੀਵਰ ਆ। ਤੇ ਇਹਨਾਂ ਦੀ ਸਾਊਂਡ ਵੀ ਵੱਖਰੀ ਵੱਖਰੀ ਆਉਂਦੀ ਆ। ਸ਼ੁੱਧ ਸੁਰਾਂ ਦੀ ਸਾਊਂਡ ਦੇਖੋ, ਸਾ ਸਾ ਰੇ ਗਾ ਮਾ, ਸਾ ਰੇ ਗਾ ਮਾ। ਤੇ ਕੋਮਲ ਤੇ ਤੀਵਰ ਸੁਰਾਂ ਦੀ ਸਾਊਂਡ ਦੇਖੋ, ਸਾ ਰੇ ਗਾ ਮਾ, ਸਾ ਰੇ ਗਾ ਮਾ। ਠੀਕ ਹੈ, ਅੱਜ ਦੇ ਲੈਸਨ ਵਿੱਚ ਅਸੀਂ ਇਹ ਸਿੱਖਿਆ ਕਿ ਸਾ ਦੇ ਕੋਲ ਛੇ ਵਿਦਿਆਰਥੀ ਨੇ, ਦੋ ਰੇ, ਦੋ ਗਾ ਤੇ ਦੋ ਮਾ, ਤੇ ਇਹਨਾਂ ਦੇ ਨਾਮ ਆਪਾਂ ਦੇਖ ਲਏ ਆ। ਦੋ ਜਿਹੜੇ ਰੇ ਹੁੰਦੇ ਆ ਉਹ ਸ਼ੁੱਧ ਤੇ ਕੋਮਲ ਹੁੰਦੇ ਆ, ਦੋ ਗਾ ਹੁੰਦੇ ਸ਼ੁੱਧ ਤੇ ਕੋਮਲ, ਤੇ ਦੋ ਮਾ ਹੁੰਦੇ ਆ ਸ਼ੁੱਧ ਤੇ ਤੀਵਰ। ਤੇ ਇਹਦੇ ਵਿੱਚ ਇੱਕ ਹੋਰ ਗੱਲ ਆਪਾਂ ਜਾਣਨੀ ਆ, ਉਹ ਇਹ ਆ ਕਿ ਜਿਹੜਾ ਸ਼ੁੱਧ ਰੇ ਹੁੰਦਾ ਆ ਕੋਮਲ ਸੁਰ ਤੋਂ ਅੱਧਾ ਜ਼ਿਆਦਾ ਹੁੰਦਾ ਆ। ਜਿਸ ਤਰ੍ਹਾਂ ਆ ਰੇ ਕੋਮਲ ਆ, ਇਸ ਤੋਂ ਅੱਧਾ ਉੱਚਾ ਰੇ ਆ। ਭਾਵ ਜਿੱਦਾਂ ਸੌ ਰੁਪਈਆ ਮੰਨ ਲਓ, ਜਿਹੜਾ ਸ਼ੁੱਧ ਰੇ ਆ ਉਹ ਇੱਕ ਸੌ ਦਾ ਨੋਟ ਆ ਤੇ ਜਿਹੜਾ ਕੋਮਲ ਰੇ ਆ ਉਹ ਪੰਜਾਹ ਦਾ ਨੋਟ ਆ। ਭਾਵ ਅੱਧਾ ਸੁਰ ਉਹਦੇ ਵਿੱਚੋਂ ਨਿਕਲਿਆ। ਇਸੇ ਤਰ੍ਹਾਂ ਜਿਹੜਾ ਸ਼ੁੱਧ ਗਾ ਆ ਉਹ ਸੌ ਦਾ ਨੋਟ ਆ, ਕੋਮਲ ਗਾ ਪੰਜਾਹ ਦਾ ਨੋਟ ਆ। ਮਾਂ ਦੇ ਵਿੱਚ ਉਲਟਾ ਹੁੰਦਾ, ਜਿਹੜਾ ਸ਼ੁੱਧ ਮਾਂ ਆ ਉਹ ਸੌ ਦਾ ਨੋਟ ਆ ਤੇ ਜਿਹੜਾ ਤੀਵਰ ਮਾਂ ਆ ਉਹ ਇੱਕ ਸੌ ਪੰਜਾਹ ਰੁਪਏ ਆ। ਭਾਵ ਤੀਵਰ ਮਾਂ ਸ਼ੁੱਧ ਮਾਂ ਤੋਂ ਉੱਚਾ ਹੁੰਦਾ। ਤੀਵਰ ਮਾਂ ਭਾਵ ਡੇਢ ਸੌ ਰੁਪਈਆ, ਭਾਵ ਇੱਕ ਸੌ ਪੰਜਾਹ ਰੁਪਏ, ਵਨ ਹੰਡਰਡ ਫਿਫਟੀ ਰੁਪੀਸ। ਇਸ ਕਰਕੇ ਸੁਰ ਦੀ ਆਵਾਜ਼ ਸਾਨੂੰ ਸੁਰ ਨਾਲ ਜਾਣਕਾਰੀ ਕਰਵਾਉਂਦੀ ਹੈ। ਇਹ ਸੀ ਲੈਸਨ ਨੰਬਰ ਦੋ, ਭਾਵ ਦੂਸਰਾ ਪਾਠ।